ਦਸਵੇਂ ਬਾਦਸ਼ਾਹ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਬਦਾਈ ਹੋਏ ਸਹਾਈ ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੁੱਤ ਤੇ ਸ੍ਰੀ ਸਾਖੀ ਵਿਮੀ ਭਾਈ ਜੋਗਾ ਸਿੰਘ ਦਾ ਪ੍ਰਸੰਗ ਪਿਸ਼ਾਵਰ ਦਾ ਇੱਕ ਸਿੱਖ ਕਰਾਣਾ ਸੀ ਉਹ ਇੱਕ ਬੱਚਾ ਸਤਗੁਰੂ ਜੀ ਦੇ ਪਾਸ ਛੱਡ ਗਏ ਸਤਗੁਰੂ ਜੀ ਨੇ ਪੁੱਛਿਆ ਕਾਕਾ ਤੇਰਾ ਨਾਮ ਕੀ ਹੈ ਜੀ ਜੋਗਾ ਬੱਚੇ ਦਾ ਉੱਤਰ ਸੀ ਇਸ ਜੋਗਾ ਸਤਗੁਰੂ ਜੀ ਦਾ ਬਚਨ ਸੀ ਸਤਗੁਰਾਂ ਜੋਗਾ ਮਾਸੂਮ ਬੱਚੇ ਦਾ ਦੂਸਰਾ ਉੱਤਰ ਸੀ ਬਸ ਉਸ ਦਿਨ ਤੋਂ ਸਤਗੁਰੂ ਜੀ ਪਾਸ ਹੀ ਜੋਗਾ ਰਹਿ ਪਿਆ ਉਹ ਉੱਥੇ ਰਹਿ ਕੇ ਗੁਰੂ ਘਰ ਦੀ ਸੇਵਾ ਕਰਦਾ ਰਿਹਾ ਤੇ ਜਦੋਂ ਜਵਾਨ ਹੋਇਆ ਤਾਂ ਅੰਮ੍ਰਿਤ ਪਾਨ ਕਰਕੇ ਸਿੰਘ ਸੱਜ ਗਿਆ ਤੇ ਉਸ ਦਾ ਨਾਮ ਜੋਗਾ ਸਿੰਘ ਰੱਖਿਆ ਗਿਆ ਰਾਤ ਦਿਨੇ ਸੇਵਾ ਕਰਦਾ ਤੇ ਸਤਗੁਰੂ ਜੀ ਦੀ ਆਗਿਆ ਮੰਨਣ ਵਿੱਚ ਪ੍ਰਸਿੱਧ ਸੀ ਕਿਸੇ ਵੀ ਵੇਲੇ ਗੁਰੂ ਜੀ ਉਸ ਨੂੰ ਕੋਈ ਕੰਮ ਆਖਦੇ ਉਸੇ ਵੇਲੇ ਕਰਦਾ ਹੁਕਮ ਦੀ ਪਾਲਣਾ ਕਰਨ ਵਿੱਚ ਰੋਟੀ ਪਾਣੀ ਦਾ ਵੀ ਖਿਆਲ ਨਾ ਕਰਦਾ ਉਸ ਨੂੰ ਕੁਝ ਹੰਕਾਰ ਹੋ ਗਿਆ ਕਿ ਉਹ ਆਗਿਆ ਦੀ ਪਾਲਣਾ ਕਰਨ ਵਿੱਚ ਸਭ ਤੋਂ ਉੱਤਮ ਹੈ ਉਸ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ ਚੰਗੇ ਸਿੱਖਾਂ ਦੀ ਰਾਖੀ ਆਪ ਸਤਿਗੁਰੂ ਕਰਦੇ ਸਨ ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦਾ ਸਿੱਖ ਹੰਮੇ ਦੇ ਰੋਗ ਨਾਲ ਰੋਗੀ ਹੋ ਕੇ ਸੇਵਾ ਤੇ ਮਨੁੱਖਤਾ ਦੇ ਚੰਗੇਰੇ ਅਸੂਲਾਂ ਤੋਂ ਦੂਰ ਚਲਿਆ ਜਾਵੇ ਸਾਹਿਬਾਨੇ ਚਿੱਤ ਵਿੱਚ ਫੈਸਲਾ ਕੀਤਾ ਕਿ ਜਰੂਰ ਸਿੱਖਦਾ ਹਮੇ ਦਾ ਰੋਗ ਦੂਰ ਕਰਨਗੇ ਸਬਬ ਨਾਲ ਭਾਈ ਜੋਗਾ ਸਿੰਘ ਦਾ ਬਾਪ ਆ ਗਿਆ ਉਸਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਖਿਆ ਮਹਾਰਾਜ ਅਕਾਲ ਪੁਰਖ ਦੀ ಅಪਾਰ ਕਿਰਪਾ ਤੇ ਆਪ ਦੀ ਦਇਆ ਦ੍ਰਿਸ਼ਟੀ ਨਾਲ ਜੋਗਾ ਸਿੰਘ ਹੁਣ ਜਵਾਨ ਹੋ ਗਿਆ ਹੈ ਇਸ ਦੀ ਮੰਗਣੀ ਹੋਈ ਹੈ ਤੇ ਵਿਆਹ ਕਰਨਾ ਹੈ ਵਿਆਹ ਦਾ ਦਿਨ ਵੀ ਮਿੱਥਿਆ ਗਿਆ ਹੈ ਆਖਿਆ ਬਖਸ਼ੋ ਇਹ ਪਿੰਡ ਪੇਸ਼ਾਵਰ ਜਾਵੇ ਤੇ ਵਿਵਾਹ ਵਿਹਾਰ ਲਵੇ ਵਿਆਕਰਣ ਪਿੱਛੋਂ ਫਿਰ ਆਪ ਤੇ ਪਾਸ ਵਾਪਸ ਆ ਜਾਵੇਗਾ ਜੋ ਜਗਤ ਦੀ ਚਾਲ ਹੈ ਸੋ ਵਿਹਾਰ ਕਰਨੇ ਹੀ ਪੈਂਦੇ ਹਨ ਇਸ ਵਾਸਤੇ ਕਿਰਪਾ ਕਰੋ ਤੇ ਇਸ ਨੂੰ ਮੇਰੇ ਨਾਲ ਤੋਰੋ ਸਤਿਗੁਰੂ ਜੀ ਨੇ ਸਭ ਵਾਰਤਾ ਸੁਣ ਕੇ ਪ੍ਰਸੰਤਾ ਨਾਲ ਬਚਨ ਕੀਤਾ ਖੁਸ਼ੀ ਨਾਲ ਜਾਓ ਇਹਨਾਂ ਨੂੰ ਲੈ ਜਾਓ ਤੇ ਆਨੰਦ ਕਾਰਜ ਕਰੋ ਅਸਾਨੂੰ ਪੂਰਨ ਖੁਸ਼ੀ ਹੈ ਉਧਰ ਗੁਰੂ ਜੀ ਨੇ ਹੋਰ ਹੀ ਬਾਣਾ ਵਰਤੋਂ ਦੀ ਇੱਛਾ ਕੀਤੀ ਪ੍ਰਭੂ ਦੇ ਚਿਤ ਵਿੱਚ ਆਇਆ ਕਿ ਸਿੱਖ ਦਾ ਸਿੱਧਕ ਪਰਖਿਆ ਜਾਵੇ। ਸਾਈ ਬਾ ਨੂੰ ਉਸ ਦਿਨ ਦਾ ਗਿਆਨ ਸੀ ਜਿਸ ਦਿਨ ਪਾਈ ਜੋਗਾ ਸਿੰਘ ਦੀਆਂ ਲਾਵਾਵਾਂ ਹੋਣੀਆਂ ਸਨ। ਉਹਨਾਂ ਨੇ ਇੱਕ ਸਿੱਖ ਨੂੰ ਕੋਲ ਸੱਦਿਆ ਤੇ ਆਖਿਆ ਇਹ ਹੁਕਮਨਾਮਾ ਲੈ ਕੇ ਪਿਸ਼ਾਵਰ ਪਹੁੰਚੋ। ਜਦੋਂ ਪਾਈ ਜੋਗਾ ਸਿੰਘ ਦੀਆਂ ਲਾਵਾਵਾਂ ਹੋਣ ਲੱਗਣਗੀਆਂ ਉਸ ਵੇਲੇ ਇਹ ਹੁਕਮਨਾਮਾ ਉਸ ਨੂੰ ਫੜਾ ਦੇਣਾ। ਪਹਿਲਾਂ ਕੁਝ ਨਾ ਦੱਸਣਾ। ਹੁਕਮਨਾਮਾ ਤਦੋਂ ਫੜਾਉਣਾ ਜਦੋਂ ਦੋ ਲਾਵਾਵਾਂ ਹੋ ਚੱਕਣ। ਜਿਵੇਂ ਮਹਾਰਾਜ ਦਾ ਹੁਕਮ ਆਖ ਕੇ ਸਿੱਖ ਸਤਗੁਰੂ ਜੀ ਦਾ ਹੁਕਮਨਾਮਾ ਲੈ ਕੇ ਆਨੰਦਪੁਰ ਤੋਂ ਪਿਸ਼ਾਵਰ ਚੱਲ ਪਿਆ ਦੂਸਰੇ ਪਾਸੇ ਪਾਈ ਜੋਗਾ ਸਿੰਘ ਦਾ ਵਿਆਹ ਰਚਿਆ ਗਿਆ ਜੰਝ ਚੜੀ ਲੜਕੀ ਵਾਲੇ ਘਰ ਟੁਕੀ ਤੇ ਸਵੇਰੇ ਅੰਮ੍ਰਿਤ ਵੇਲੇ ਲਾਵਾਵਾਂ ਹੋਣ ਲੱਗੀਆਂ ਜਦੋਂ ਦੋ ਲਾਵਾਵਾਂ ਹੋ ਗਈਆਂ ਤਾਂ ਆਨੰਦਪੁਰੋਂ ਪਹੁੰਚੇ ਸਿੱਖ ਨੇ ਸਤਗੁਰੂ ਜੀ ਦਾ ਹੁਕਮਨਾਮਾ ਪਾਈ ਜੋਗਾ ਸਿੰਘ ਨੂੰ ਫੜਾ ਦਿੱਤਾ ਤੇ ਇਸ ਹੁਕਮਨਾਮੇ ਵਿੱਚ ਲਿਖਿਆ ਹੋਇਆ ਸੀ ਹੁਕਮਨਾਮਾ ਦੇਖਦੇ ਸਾਰੇ ਆ ਜਾਓ ਜ਼ਰੂਰੀ ਕੰਮ ਹੈ ਹੁਕਮਨਾਮਾ ਦੇਖਣ ਪਿੱਛੋਂ ਇੱਕ ਪਲ ਨਾ ਰੁਕਣਾ ਭਾਈ ਜੋਗਾ ਸਿੰਘ ਨੇ ਹੁਕਮਨਾਮਾ ਪਰਦੇ ਸਾਰ ਅੱਗੇ ਤੁਰਨ ਤੋਂ ਨਾ ਕਰ ਦਿੱਤੀ ਬਸ ਹੋਰ ਲਾਵਾ ਨਹੀਂ ਹੋ ਸਕਦੀਆਂ ਮੈਂ ਚੱਲਿਆ ਹਾਂ ਮੇਰੇ ਸਤਿਗੁਰੂ ਜੀ ਨੇ ਮੈਨੂੰ ਯਾਦ ਕੀਤਾ ਹੈ ਸਤਿਗੁਰੂ ਜੀ ਦਾ ਹੁਕਮ ਹੈ ਮੈਂ ਨਹੀਂ ਰੁਕ ਸਕਦਾ ਇਹ ਆਖ ਕੇ ਉਸਨੇ ਪੱਲਾ ਹੱਥੋਂ ਛੱਡ ਦਿੱਤਾ ਤੇ ਮਹਾਰਾਜ ਜੀ ਦੀ ਹਜ਼ੂਰੀ ਵਿੱਚੋਂ ਪਰੇ ਹੋ ਗਿਆ ਭਾਈ ਜੋਗਾ ਸਿੰਘ ਦੇ ਪਿਤਾ ਰਿਸ਼ਤੇਦਾਰ ਤੇ ਮਿੱਤਰ ਸਾਰੇ ਹੈਰਾਨ ਹੋ ਗਏ ਉਹਨਾਂ ਨੇ ਅਕੇ ਹੋ ਕੇ ਰੋਕਿਆ ਤਰਲੇ ਕੀਤੇ ਪੰਜ ਸੱਤ ਪਾਲ ਦੀ ਖੇੜ ਹੈ ਛੇਤੀ ਮੁੱਕ ਜਾਵੇਗੀ ਦੋ ਲਾਵਾਂ ਹੋਣ ਦੇ ਫਿਰ ਚੱਲਿਆ ਜਾਵੇ ਐਨੀ ਕਾਲੀ ਵਿੱਚ ਸਤਿਗੁਰੂ ਜੀ ਦੇ ਹੁਕਮ ਦੀ ਉਲੰਘਣਾ ਨਹੀਂ ਹੋਵੇਗੀ ਹੱਥ ਛੱਡ ਦੇ ਲਾਵਾਂ ਦਾ ਵਿਚਾਲੇ ਛੱਡਣਾ ਬਹੁਤ ਹੀ ਭੁੱਲ ਹੈ ਮੈਂ ਨਹੀਂ ਰੁਕਣਾ ਮੈਂ ਨਹੀਂ ਰੁਕਣਾ ਆਖ ਕੇ ਭਾਈ ਜੋਗਾ ਸਿੰਘ ਵਿਆਹ ਵਾਲੇ ਅਸਥਾਨ ਤੋਂ ਨਸ ਉੱਠਿਆ ਉਸਨੇ ਲੀੜੇ ਨਹੀਂ ਬਦਲੇ ਜੋੜਾ ਨਹੀਂ ਪਾਇਆ ਰਾਹ ਦਾ ਖਰਚ ਨਹੀਂ ਲਿਆ ਤੇ ਨਾ ਹੀ ਕਿਸੇ ਸਾਥੀ ਨੂੰ ਉਡੀਕਿਆ ਬਸ ਤੁਰੰਤ ਹੀ ਗੱਲ ਕੀਤੀ ਤੇ ਸ਼ਹਿਰ ਤੋਂ ਬਾਹਰ ਹੋ ਗਿਆ ਸਾਰੇ ਉਹਦੀ ਪਿੱਠ ਵੇਖਦੇ ਹੀ ਰਹਿ ਗਏ ਭਾਈ ਜੋਗਾ ਸਿੰਘ ਦੇ ਪੱਲੇ ਨਾਲ ਬਾਕੀ ਦੀਆਂ ਦੋ ਲਾਵਾਂ ਕੀਤੀਆਂ ਤੇ ਵਿਆਹ ਦੀ ਰਸਮ ਪੂਰੀ ਕੀਤੀ ਜਦੋਂ ਰਸਮ ਪੂਰੀ ਹੋ ਗਈ ਤਾਂ ਭਾਈ ਜੋਗਾ ਸਿੰਘ ਦਾ ਪਿਤਾ ਨੂੰ ਦਾ ਡੋਲਾ ਲੈ ਕੇ ਘਰ ਚ ਲਿਆ ਗਿਆ 아이 조ਗਾ ਸਿੰਘ ਪਿਸ਼ਾਵਰ ਤੋਂ ਚੱਲ ਕੇ ਟੈਕਸਲਾ ਤੇ 라ਵਲਪਿੰਡੀ ਛੇਲਮ ਨੂੰ ਲੰਘ ਕੇ ਗੁਜਰਾਤ ਚਨਾ ਕਿਨਾਰੇ ਆ ਪੁੱਜਿਆ ਚਨਾ ਦਾ ਪੱਤਨ ਦੇਖ ਕੇ ਜੋਗਾ ਸਿੰਘ ਨੂੰ ਹੰਕਾਰ ਹੋ ਗਿਆ ਇਸੇ ਚਨਾ ਦੇ ਵਿੱਚ ਠਿਲਕੇ ਸੋਹਣੀ ਨੇ ਕਦੀ ਸਿੱਧਕ ਪਾਲ ਲਿਆ ਸੀ ਪਿਆਰ ਬਦਲੇ ਟੁੱਬ ਮਰੀ ਸੀ ਮੈਂ ਵੀ ਸਿੱਧਕ ਪਾਲ ਲਿਆ ਹਾਂ ਕੌਣ ਜੰਮਿਆ ਦੁਨੀਆ ਵਿੱਚ ਜਿਹੜਾ ਦੋ ਲਾਵਾ ਛੱਡ ਕੇ ਆਪਣੇ ਗੁਰੂ ਦੇ ਹੁਕਮ ਦੀ ਪਾਲਣਾ ਕਰਨ ਖਾਤਰ ਤੁਰ ਪਵੇ ਕਿਸੇ ਨੇ ਲਾਵਾ ਨਹੀਂ ਛੱਡਿਆ ਮੇਰੇ ਵਰਗਾ ਸ਼ਰਦਾਲੂ ਸਿੱਖ ਕੋਲ ਹੈ ਸਤਿਗੁਰੂ ਜੀ ਜ਼ਰੂਰ ਮੇਰੇ ਤੇ પ્રસન્ન ਹੋਣਗੇ ਮੈਂ ਬਹੁਤ ਛੇਤੀ ਲੰਮਾ ਪੰਧ ਮੁਕਾ ਕੇ ਅਨੰਦਪੁਰ ਪੁੱਛ ਜਾਵਾਂਗਾ ਇਸ ਤਰ੍ਹਾਂ ਹਮੇ ਦੀ ਮਿੱਠੀ ਸ਼ਰਾਬ ਨਾਲ دیਵਾਨਾ ਜਿਹਾ ਹੋ ਕੇ ਉਚਨਾ ਦੇ ਪੱਤਣ ਤੋਂ ਪਾਰ ਹੋਇਆ ਤੇ ਵਜ਼ੀਰਾਬਾਦ ਨੂੰ ਲੰਘ ਕੇ ਵਾਹੋਦਾਹੀ ਛੋਟਿਆ ਰਾਹੀ ਰਾਹਾ ਰਾਹੀ ਤੁਰਿਆ ਗਿਆ ਤੇ ਉਹ ਹੁਸ਼ਿਆਰਪੁਰ ਜਾ ਪੁੱਜਾ ਉਸ ਸਮੇਂ ਹੁਸ਼ਿਆਰਪੁਰ ਕੁਗਵਸਤਾ ਸ਼ਹਿਰ ਸੀ ਇਤੇ ਹੋਰ ਸਾਰੀਆਂ ਚੀਜ਼ਾਂ ਵਸਤਾ ਹੋਣ ਦੇ ਨਾਲ ਨਾਲ ਵੇਸਵਾ ਦੇ ਚੁਬਾਰੇ ਵੀ ਸਨ ਪਾਈ ਜੋਗਾ ਸਿੰਘ ਸਵੇਰੇ 10:00 ਵਜੇ ਹੁਸ਼ਿਆਰਪੁਰ ਪੂਜਾ ਜਦੋਂ ਅੱਗੇ ਤੁਰਨ ਲੱਗਾ ਤਾਂ ਸਵਾਬ ਨਾਲ ਵੇਸਵਾ ਦੇ ਬਾਜ਼ਾਰ ਵਿੱਚ ਦੀ ਲੰਘ ਤੁਰਿਆ ਬਾਜ਼ਾਰ ਦੇ ਅਤ ਵਿੱਚ ਪੂਜਾ ਤਾਂ ਅੱਗੇ ਸੁੰਦਰ ਵੇਸਵਾ ਕੋਲੋਤੀ ਦੇਖੀ ਉਹ ਵੇਸਵਾ ਛੋਟੀ ਉਮਰ ਦੀ ਮੁਟਿਆਰ ਸੀ ਉਹਦੇ ਮੱਤ ਭਰੇ ਨੈਣ ਸਿਰ ਦੇ ਕਾਲੇ ਵਾਲ ਲੰਮੀ ਤੌਣ ਸਰੂ ਵਰਗਾ ਕੱਦ ਦੇ ਕੇ ਪਾਈ ਜੋਗਾ ਸਿੰਘ ਦੇ ਪੈਰ ਰੁਕ ਗਏ ਅਤੇ ਧਰਤੀ ਨਾਲ ਜੁੜ ਗਏ ਐਸੀ ਮਾਇਆ ਵਰਤੀ ਕਿ ਉਹ ਸੁੰਦਰੀ ਜੋਗਾ ਸਿੰਘ ਦੀਆਂ ਅੱਖਾਂ ਨੂੰ ਭਾ ਗਈ ਉਸ ਦਾ ਕਾਮ ਜਾਗ ਪਿਆ ਅਤੇ ਜਵਾਨ ਤਨ ਮਨ ਨੂੰ ਕਾਮ ਨੇ ਅਗਲਾ ਦਿੱਤੀ ਉਹ ਵਿਆਕੁਲ ਹੋ ਉੱਠਿਆ ਉਸ ਨੂੰ ਸਤਿਗੁਰੂ ਜੀ ਦਾ ਹੁਕਮ ਭੁੱਲ ਗਿਆ ਇਹ ਵੀ ਚੇਤੇ ਨਾ ਰਿਹਾ ਕਿ ਉਸਨੇ ਘਰ ਵੋਟੀ ਛੱਡੀ ਹੈ ਉਹ ਵੋਟੀ ਜੋ ਬਹੁਤ ਸੁੰਦਰ ਯੁਕਤੀ ਸੁਗੜ ਤੇ ਸੁਸ਼ੀਲ ਸੀ ਪਰ ਮਨ ਵੇਸਵਾ ਦੇ ਰੂਪ ਉਤੇ ਚਲਾਈਮਾਨ ਹੋ ਗਿਆ ਹੁਣ ਮੇਰਾ ਸਦਕਾ ਸਿਰਕ ਟੁੱਟ ਗਿਆ ਵੇਸਵਾ ਦੇ ਮੇਲ ਤੋਂ ਬਿਨਾ ਅੱਗੇ ਨਹੀਂ ਜਾਵਾਂਗਾ ਭਾਈ ਜੋਗਾ ਸਿੰਘ ਦਾ ਫੈਸਲਾ ਸੀ ਮੇਰੀ ਇਹ ਮੁਰਾਦ ਪੂਰੀ ਹੋਵੇਗੀ ਅੱਜ ਦਾ ਦਿਨ ਇੱਥੇ ਕੱਟਦਾ ਹਾਂ ਅਤੇ ਨਾਲੇ ਲੰਮੇ ਪੰਦ ਦੇ ਤਕੇਵੇਂ ਨੇ ਸਰੀਰ ਦੇ ਅੰਗ ਅੰਗ ਨੂੰ ਚੂਰ ਕੀਤਾ ਹੋਇਆ ਹੈ ਦੋ ਘੜੀ ਆਰਾਮ ਕਰਨਾ ਚੰਗਾ ਹੈ ਇਹੋ ਸੋਚਦੇ ਹੋਏ ਆ ਉਸ ਦੀ ਬੁੱਧੀ ਪ੍ਰਿਸ਼ਟ ਹੋ ਗਈ ਮਹਾਬਲੀ ਕਾਮਦੇਵ ਨੇ ਅਕਲਾ ਸੂਝਾ ਤੇ ਪ੍ਰੀਤਾ ਨਸ਼ਟ ਕਰຊੁੱਟੀਆਂ ਇੰਦਰ ਜਿਵੇਂ ਅਹਲਿਆ ਦੇ ਰੂਪ ਉੱਤੇ ਭੁੱਲ ਗਿਆ ਸੀ ਬ੍ਰਹਮਾ ਜਿਵੇਂ ਆਪਣੀ ਪੁੱਤਰੀ ਦੀ ਸੁੰਦਰਤਾ ਦੇਖ ਕੇ ਸਾਬਤ ਨਹੀਂ ਸੀ ਰਹਾ ਇਸੇ ਤਰ੍ਹਾਂ ਭਾਈ ਜੋਗਾ ਸਿੰਘ ਦਾ ਤਿਲ ਢੋਲ ਗਿਆ ਦੋ ਦਿਨ ਪਿੱਛੇ ਜਾ ਮਿਲਾਂਗੇ ਸਤਿਗੁਰੂ ਜੀ ਨੇ ਅਨੰਦਪੁਰ ਹੀ ਰਹਿਣਾ ਹੈ ਉਹ ਕਿਤੇ ਚੱਲੇ ਨਹੀਂ ਪਰ ਇਹੋ ਜਿਹੀ ਸੁੰਦਰੀ ਇੱਕ ਵਾਰ ਹੱਥੋਂ ਨਿਕਲ ਗਈ ਤਾਂ ਮੁੜ ਕੇ ਨਹੀਂ ਮਿਲਣੀ ਇਸ ਤਰ੍ਹਾਂ ਦੇ ਮਾੜੇ ਵਿਚਾਰ ਵਿਚਾਰ ਕੇ ਭਾਈ ਜੋਗਾ ਸਿੰਘ ਇੱਕ ਧਰਮਸ਼ਾਲਾ ਵਿੱਚ ਜਾ ਬੈਠਾ ਬੈਠੇ-ਬੈਠੇ ਨੀਂਦ ਆ ਗਈ ਨੀਂਦ ਵਿੱਚ ਸੁਪਨੇ ਦੇ ਰਾਹੀ ਉਹ ਸੁੰਦਰੀ ਤੀ ਸੀ ਉਸੇ ਨਾਲ ਮਿੱਠੀਆਂ ਮਿੱਠੀਆਂ ਪਿਆਰ ਦੀਆਂ ਗੱਲਾਂ ਕੀਤੀਆਂ ਇਸੇ ਬੇਚਾਨੀ ਵਿੱਚ ਅੱਖ ਖੁੱਲ ਗਈ ਅਤੇ ਉਸਨੇ ਦੇਖਿਆ ਕਿ ਅਜੇ ਸੂਰਜ ਨਹੀਂ ਡੁੱਬਾ ਅਜੇ ਰਾਤ ਨਹੀਂ ਸੀ ਪਈ ਸੂਰਜ ਦੀ ਧੁੱਪ ਚਮਕ ਰਹੀ ਸੀ ਉਹ ਬੈਠ ਗਿਆ ਬੈਠਾ ਬੈਠਾ ਵੇਸਵਾ ਦਾ ਰੂਪ ਵਿਚਾਰਦਾ ਰਿਹਾ ਸਤਗੁਰੂ ਜੀ ਦੇ ਚਰਨਾਂ ਦੀ ਪ੍ਰੀਤ ਭੁੱਲ ਗਈ ਆਖਰ ਰਾਤ ਪੈ ਹੀ ਗਈ ਦੀਵੇ ਜਗ ਪਏ ਉਹ ਉੱਠ ਕੇ ਵੇਸਵਾ ਦੇ ਬਾਜ਼ਾਰ ਵਿੱਚ ਚੱਲ ਆ ਪਿਆ ਅਗੇ ਵੱਧ ਚਲਨ ਲੋਕ ਫੇਰੇ ਸਨ ਮਨਦ ਕਰਮਾਂ ਤੇ ਅਭਾਗਣਾ ਨਾਰੀਆਂ ਆਪਣੀ ਸੁੰਦਰਤਾ ਤੇ ਇੱਜ਼ਤ ਨੂੰ ਵੇਚ ਰਹੀਆਂ ਸਨ ਉਹ ਭਿਆਨਕ ਉਕਰਮ ਦੇ ਨਰਕ ਵਿੱਚ ਆਈ ਜੋਗਾ ਸਿੰਘ ਵੀ ਡਿੱਗਣ ਦੀ ਤਿਆਰੀ ਕਰ ਰਿਹਾ ਸੀ ਵਾਹ ਮੇਰੇ ਸਤਿਗੁਰੂ ਜੀ ਤਨ ਤਨ ਆਪ ਦੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ ਸਾਹਿਬ ਕਦੇ ਆਪਣੇ ਸਿੱਖ ਨੂੰ ਨਰਕ ਵਿੱਚ ਨਹੀਂ ਡਿੱਗਣ ਦੇਣਗੇ ਘਟ ਘਟ ਦੇ ਜਨਨ ਹਾਰ ਦਾ ਤਾਰਨੇ ਵੇਖਿਆ ਕਿ ਉਸ ਦਾ ਸਿੱਧਕੀ ਸਿੱਖ ਡੋਲ ਗਿਆ ਹੈ ਸਾਹਿਬਾਨੀ ਆਪਣੀ ਬ੍ਰह्म ਸ਼ਕਤੀ ਨਾਲ ਆਪਣੇ ਦੋ ਰੂਪ ਧਾਰਨ ਕੀਤੇ ਇੱਕ ਅਰਧਲੀ ਦਰਬਾਰ ਦਾ ਰੂਪ ਧਾਰਨ ਕਰਕੇ ਮੇਰੇ ਦਾਤਾ ਜੀ ਵੇਸਵਾਦੇ ਬੂਹੇ ਅੱਗੇ ਜਾ ਖਲੋਤੇ ਉਸੇ ਤਰ੍ਹਾਂ ਦੇ ਬਸਤਰ ਪਾਏ ਹੋਏ ਸਨ ਜਿਸ ਤਰ੍ਹਾਂ ਦੇ ਅਮੀਰਾਂ ਦੇ ਸੇਵਕਾਂ ਦੇ ਹੁੰਦੇ ਹਨ ਭਾਈ ਜੋਗਾ ਸਿੰਘ ਹਨੇਰਾ ਹੋਣ ਤੇ ਵੇਸਵਾਦੇ ਚੁਬਾਰੇ ਦੀਆਂ ਪੌੜੀਆਂ ਅੱਗੇ ਜਾ ਪੂਜਾ ਤਾਂ ਅਖੋ ਅਰਧਲੀ ਨੇ ਘੂਰ ਕੇ ਆਖਿਆ ਕਿੱਧਰ ਮੂੰ ਚੁੱਕੀ ਆਉਂਦਾ ਹੈ ਇੱਧਰ ਕੋਈ ਧਰਮਸ਼ਾਲਾ ਨਹੀਂ ਅੱਗੇ ਰਾਜਾ ਸਾਹਿਬ ਗਏ ਹੋਏ ਹਨ ਜਾਂ ਵਗ ਜਾ ਤੇ ਕਿਸੇ ਹੋਰ ਥਾਂ ਵੱਲ ਚਾ ਭਾਈ ਜੋਗਾ ਸਿੰਘ ਸ਼ਰਮਿੰਦਾ ਜਿਹਾ ਹੋ ਕੇ ਰੱਤਾ ਪਾਸੀ ਹੋ ਗਿਆ ਇਹ ਦੂਰ ਜਾ ਕੇ ਬੈਠ ਕੇ ਹੁਡੀ ਕਰਨ ਲੱਗਾ ਇਹ ਕਦੋਂ ਉਹ ਰਾਜਾ ਸਾਹਿਬ ਕੋਠੇ ਤੋਂ ਉਤਰਨ ਤੇ ਕਦੋਂ ਉਹ ਜਾ ਕੇ ਆਪਣੀ ਪ੍ਰੇਮਿਕਾ ਨੂੰ ਮਿਲੇ ਕੋਈ 2 ਘੰਟੇ ਪਿੱਛੋਂ ਭਾਈ ਜੋਗਾ ਸਿੰਘ ਫੇਰ ਉੱਠਿਆ ਤੇ ਵੇਸਵਾ ਦੇ ਬੁਹੇ ਅੱਗੇ ਪੁੱਜਾ ਅੱਗੇ ਉਹ ਅਰਦਨੀ ਤਲੋਤਾ ਸੀ ਚੁਬਾਰੇ ਵਿੱਚ ਰੋਸ਼ਨੀ ਸੀ ਉਹ ਡਰਦਾ ਡਰਦਾ ਦਬੇ ਪੈਰ ਅੱਕੇ ਹੋਇਆ ਤਾਂ ਅਰਤਲੀ ਨੇ ਫਿਰ ਹਾਕ ਮਾਰ ਕੇ ਬੜੇ ਰੋਪ ਨਾਲ ਕਿ ਆਖਿਆ ਤਿੱਧਰ ਜਾਣਾ ਹੈ ਕੌਣ ਹੈ ਤੂੰ ਮੈਂ ਉੱਪਰ ਜਾਣਾ ਹੈ ਭਾਈ ਜੋਗਾ ਸਿੰਘ ਨੇ ਥੋੜਾ ਜਿਹਾ ਹੌਸਲਾ ਕੀਤਾ ਤੇ ਅੱਗੋਂ ਉੱਤਰ ਦਿੱਤਾ ਪਰ ਅਰਤਲੀ ਨੇ ਬੜੇ ਗਰੋਧ ਨਾਲ ਆਖਿਆ ਭਲੇ ਮਾਨਸਾ ਆਪਣੇ ਕੁਲੀਏ ਵਾਲ ਦੇ ਲਿਬਾਸ ਤੇ ਸਿੰਗਾ ਵਾਲਾ ਹੈ ਪਰ ਤੂੰ ਕਰਤੂਤ ਮਲੇਛਾ ਵਾਲੀ ਕਰਨ ਤੇ ਤੁਲਿਆ ਹੋਇਆ ਹੈ ਜਿਤਨਾ ਚੀ ਰਾਜਾ ਸਾਹਿਬ ਨਹੀਂ ਜਾਂਦੇ ਉਤਨਾ ਚੀ ਇਸ ਵਿਸਵਾਦੀ ਬੈਠਕ ਤੇ ਕੋਈ ਦੂਸਰਾ ਆਦਮੀ ਨਹੀਂ ਜਾ ਸਕਦਾ ਜਾ ਕੇ ਕਿਤੇ ਆਰਾਮ ਕਰ ਪਰ ਭਾਈ ਜੋਗਾ ਸਿੰਘ ਦੀ ਬੁੱਧੀ ਪ੍ਰਿਸ਼ਟ ਹੋ ਚੁੱਕੀ ਸੀ ਕਾਮਦੇਵ ਨੇ ਉਸਦੇ ਤਨ ਮਨ ਨੂੰ ਵਸ ਕਰ ਲਿਆ ਸੀ ਉਸ ਦੀ ਸੋਚ ਸ਼ਕਤੀ ਨਸ਼ਟ ਕਰ ਦਿੱਤੀ ਸੀ ਉਸ ਨੂੰ ਅਰਦਲੀ ਦੇ ਇਨ੍ਹਾਂ ਸ਼ਬਦਾਂ ਦਾ ਪਤਾ ਹੀ ਨਾ ਲੱਗਾ ਕਿ ਉਹ ਜੋਗਾ ਸਿੰਘ ਅਤੇ ਉਹਦਾ ਲਿਬਾਸ ਸਿੰਘਾ ਵਾਲਾ ਹੈ ਇਹ ਕਰਮ ਮਲੇਛਾ ਵਾਲੇ ਕਰ ਰਿਹਾ ਹੈ ਪਰ ਅਰਧਲੀ ਨੂੰ ਪਾਸੇ ਹਟਾ ਕੇ ਉੱਪਰ ਚੜ੍ਹਦਾ ਹੌਸਲਾ ਵੀ ਉਸ ਨੂੰ ਨਾ ਪਿਆ ਬਾਜ਼ਾਰ ਵਿੱਚ ਟਹਿਲ ਕੇ ਰਾਜਾ ਸਾਹਿਬ ਨੇ ਜਾਣ ਦੀ ਉਡੀਕ ਕਰਨ ਲੱਗਾ ਰਾਤ ਦਾ ਪਹਿਲਾ ਹਿੱਸਾ ਬਤੀਤ ਹੋ ਗਿਆ ਸਵੇਰ ਦੇ 3 ਵਜੇ ਉਕੜ ਨੇ ਬਾਗ ਦੇ ਕੇ ਭਗਤ ਜਨਾਂ ਨੂੰ ਸੁਚੇਤ ਕੀਤਾ ਕਿ ਉਹ ਆਪਣੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਨ ਤੇ ਅੰਮ੍ਰਿਤ ਵੇਲੇ ਦੇ ਸ਼ਾਂਤਮਈ ਵਾਜੂ ਮੰਡਲ ਦਾ ਆਨੰਦ ਲੁੱਟਣ ਭਗਤ ਜਨ ਜਾ ਕੇ ਕੂਹਾ ਦੇ ਟੋਲ ਖੜਕੇ ਤੇ ਰਾਮ ਰਾਮ ਵਾਹਿਗੁਰੂ ਹਰੀ ਰਾਮ ਦੀ ਆਵਾਜ਼ ਸੁਣਾਈ ਦਿੱਤੀ ਵੇਸਵਾਆਂ ਦੀਆਂ ਬੈਠਕਾਂ ਦੇ ਦੀਵੇ ਬੁੱਝ ਗਏ ਪਰ ਪਾਈ ਜੋਗਾ ਸਿੰਘ ਦੀ ਮਨ ਭਰਤੀ ਉਸ ਸੁੰਦਰ ਵੇਸਵਾ ਦੇ ਰੂਪ ਤੇ ਜੋਬਰ ਨਾਲ ਜੁੜੀ ਰਹੀ ਬਾਜ਼ਾਰ ਦਾ ਚੱਕਰ ਕੱਟ ਕੇ ਉਹ ਫਿਰ ਉਸ ਬੈਠਕ ਵੱਲ ਗਿਆ ਉਸਨੇ ਦੇਖਿਆ ਕਿ ਉਹ ਅਰਦਲੀ ਉਸੇ ਤਰ੍ਹਾਂ ਖਲੋਤਾ ਸੀ ਜਿਸ ਤਰ੍ਹਾਂ ਕਿ ਪਹਿਲੇ ਉਸਨੇ ਦੇਖਿਆ ਸੀ ਇਸ ਵਾਰ ਅਰਦਲੀ ਜੋ ਕਿ ਪਰਥਕ ਸਤਗੁਰੂ ਆਪ ਸੀ ਬڑے ਗ੍ਰੋਧ ਨਾਲ ਆਪੇ ਤੋਂ ਬਾਹਰ ਹੋ ਕੇ ਕਹਿਣ ਲੱਗਾ ਦੁਸ਼ਟਾ ਤੂੰ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਹੈ ਕੋਸ਼ ਕਰ ਸਤਿਗੁਰੂ ਦੇ ਹੁਕਮ ਅਨੁਸਾਰ ਦੋ ਲਾਵਾਂ ਵਿਚਾਲੇ ਛੱਡ ਕੇ ਆਪਣੀ ਸੁੰਦਰ ਤੇ ਜੋਬਨਮਤੀ ਇਸਤਰੀ ਛੱਡ ਕੇ ਸਤਿਗੁਰਾਂ ਦੇ ਹੁਕਮ ਦੀ ਪਾਲਣਾ ਕਰਨ ਲਈ ਆਨੰਦਪੁਰ ਨੂੰ ਜਾ ਰਿਹਾ ਹੈ ਮੂਰਖਾ ਤੈਨੂੰ ਸਮਝ ਨਹੀਂ ਆਉਂਦੀ ਕਿ ਤੂੰ ਗੁਰੂ ਦਾ ਸਿੰਘ ਹੈ ਤੇ ਗੁਰੂ ਕਾ ਸਿੰਘ ਆਰ ਨਾਰੀ ਤੇ ਮੁਸਲੀ ਦੇ ਨੇੜੇ ਨਹੀਂ ਜਾਂਦਾ ਕਾਮ ਦੇਵਤਾ ਦੇ ਵਸ ਹੋ ਕੇ ਸਤਗੁਰੂ ਦੀ ਸਿੱਖੀ ਦਾ ਤਿਆਗ ਕਰਕੇ ਨਰਕਾਂ ਦਾ ਭਾਗੀ ਕਿਉਂ ਬਣਦਾ ਹੈ ਜਾਂ ਅੰਮ੍ਰਿਤ ਵੇਲਾ ਹੋ ਗਿਆ ਇਸ਼ਨਾਨ ਕਰ ਵਾਹਿਗੁਰੂ ਨਾਮ ਦਾ ਸਿਮਰਨ ਕਰ ਤੇ ਪੰਜਾ ਕਕਾਰਾਂ ਦੀ ਲਾਜ ਰੱਖ ਇਸ ਬੈਠਕ ਵਿੱਚ ਬਸਣ ਵਾਲੀ ਜੋਗਨਮਤੀ ਨਾਰ ਮਾਇਆ ਦਾ ਭਿਆਨਕ ਰੂਪ ਹੈ ਇਸ ਦੇ ਜਾਲ ਵਿੱਚ ਫਸਿਆ ਹੋਇਆ ਪ੍ਰਾਣੀ ਦੀਨ ਤੇ ਦੁਨੀਆ ਤੋਂ ਤਕਿਆ ਜਾਂਦਾ ਹੈ ਵੇਸਵਾ ਦੇ ਸੰਜੋਗ ਕਰਨ ਵਾਲਿਆਂ ਨੂੰ ਵੀ ਨਰਕ ਵੀ ਥਾਂ ਨਹੀਂ ਦਿੰਦਾ ਮੂਰਖਾ ਆਪਣੀ ਜਵਾਨੀ ਸਤਗੁਰਾਂ ਦੀ ਸਿੱਖੀ ਅਤੇ ਸਮੇਂ ਦੀ ਕਦਰ ਤੇ ਵਿਚਾਰ ਕਰ ਜਾ ਗੁਰੂ ਤੇਰਾ ਪਲਾ ਕਰੇ ਇਹਨਾਂ ਸ਼ਬਦਾਂ ਨੇ ਭਾਈ ਜੋਗਾ ਸਿੰਘ ਦੇ ਤਨ ਮਨ ਨੂੰ ਹਲੂਣਾ ਦਿੱਤਾ ਉਹਦਾ ਮਨ ਤੇ ਤਨ ਪਾਰੇ ਵਾਂਗ ਕੰਬਿਆ ਜਿਹੜਾ ਖੂਨ ਬਰਫ਼ ਵਾਂਗ ਜੰਮ ਚੁੱਕਾ ਸੀ ਉਹ ਜਵਾਲਾਮੁਖੀ ਦੇ ਲਾਵੇ ਦੀ ਤਰ੍ਹਾਂ ਗਰਮ ਹੋਇਆ ਉਸ ਦੀਆਂ ਅੱਖਾਂ ਅਗੋਂ ਮਾਇਆ ਦਾ ਸੁਨਹਿਰੀ ਪਰਦਾ ਪਿੱਛੇ ਹੋ ਗਿਆ ਉਸਨੇ ਦੇਖਿਆ ਕਿ ਉਹ ਅਰਧਲੀ ਉਸਨੂੰ ਪਰਤਖ ਗੁਰੂ ਗੋਬਿੰਦ ਸਿੰਘ ਜੀ ਸ੍ਰਿਆ ਹੈ ਪਰ ਜਿਉਂ ਹੀ ਉਹ ਅੱਕੇ ਹੋ ਕੇ ਉਸਦੇ ਚਰਨਾਂ ਤੇ ਡਿੱਗਣ ਲੱਗਾ ਤਾਂ ਉਹ ਅਰਦ ਲਈ ਅਲੋਪ ਹੋ ਗਿਆ ਬੈਠਕ ਦੇ ਦੀਵੇ ਬੁਝੇ ਹੋਏ ਸਨ ਪਰ ਅਰਦ ਲਈ ਨਜ਼ਰ ਨਾ ਆਇਆ ਭਾਈ ਜੋਗਾ ਸਿੰਘ ਨੇ ਡੜਹਾ ਕੇ ਕਿਹਾ हे ਸਤਿਗੁਰੂ ਕਲਗੀ ਤਰਪਿਤਾ ਮੈਨੂੰ ਬਖਸ਼ੋ ਮੈਂ ਪਾਪੀ ਮੈਂ ਭੁੱਲਿਆ ਮੈਂ ਆਪ ਦੀ ਆਗਿਆ ਦੀ ਉਲੰਘਣਾ ਕੀਤੀ ਦਾਤਾ ਮੈਂ ਆਇਆ ਮੈਂ ਆਇਆ ਅੱਕਦਾ ਹੋਇਆ ਭਾਈ ਜੋਗਾ ਸਿੰਘ ਉਸ਼ਿਆਰਪੁਰ ਦੇ ਬਾਜ਼ਾਰਾਂ ਵਿੱਚੋਂ ਨਟ ਉੱਠਿਆ। ਉਸ਼ਿਆਰਪੁਰ ਤੋਂ ਲੰਘਦਾ ਹੋਇਆ ਉਹਨੇ ਨੂੰ ਲੰਘ ਕੇ ਨੰਗਲ ਦੇ ਪੱਤਨ ਤੇ ਪੁੱਜ ਗਿਆ। ਉਸ ਦਿਨ ਸਤਲੁਜ ਦਰਿਆ ਪੂਰੇ ਜੋਬਨ ਤੇ ਠਾਠਾ ਮਾਰ ਰਿਹਾ ਸੀ। ਸਤਗੁਰਾਂ ਦੀ ਕਿਰਪਾ ਨਾਲ ਨਾ ਉੱਥੇ ਕੋਈ ਵੇੜੀ ਸੀ, ਨਾ ਕੋਈ ਮਲਾ। ਪਰ ਪਾਈ ਜੋਗਾ ਸਿੰਘ ਜਿਸ ਦੀ ਆਤਮਾ ਗੁਰੂ ਕੇ ਵਿਛੋੜੇ ਅਤੇ ਆਗਿਆ ਉਲੰਘਣ ਕਰਨ ਦੇ ਕਾਰਨ ਮਹਾਵਿਆਕੁਲ ਸੀ। ਉਹ ਸਤਲੁਜ ਦੇ ਇੱਕ ਪਲ ਵੀ ਅਟਕਣਾ ਨਹੀਂ ਸੀ ਚਾਹੁੰਦਾ। ਸੋਹਣੀ ਦੀ ਤਰ੍ਹਾਂ ਦਰਿਆ ਸਤਲੁਜ ਦੀਆਂ ਲਹਿਰਾਂ ਵਿੱਚ ਠਿੱਲਕੇ ਆਪਣੇ ਪਿਆਰੇ ਸਤਿਗੁਰੂ ਜੀ ਦੇ ਚਰਨਾਂ ਨੂੰ ਚੁੰਮਣਾ ਚਾਹੁੰਦਾ ਸੀ ਉਸ ਨੂੰ ਜਵਾਨੀ ਤੇ ਜਾਨ ਦੀ ਕੋਈ ਪਰਵਾਹ ਨਹੀਂ ਸੀ ਸਤਿਗੁਰੂ ਉੱਤੇ ਭਰੋਸਾ ਰੱਖ ਕੇ ਭਾਈ ਜੋਗਾ ਸਿੰਘ ਨੇ ਦਰਿਆ ਵਿੱਚ ਛਾਲ ਮਾਰ ਦਿੱਤੀ ਦਰਿਆ ਦੀਆਂ ਵਿਸ਼ਾਲ ਲਹਿਰਾਂ ਤੇ ਤੇਜ਼ ਵੇਗ ਨਾਲ ਕੁਲਦਾ ਹੋਇਆ ਕਿਨਾਰੇ ਲੱਗਾ ਗਿੱਲੀ ਕਪੜੀ ਸੁੱਚੇ ਮੂੰਹ ਲੰਗਦਾ ਹੋਇਆ ਅਨੰਦਪੁਰ ਪੁੱਜਾ ਤੇ ਸਿੱਧਾ ਸਤਿਗੁਰਾਂ ਦੇ ਦਰਬਾਰ ਵਿੱਚ ਹਾਜ਼ਰ ਹੋਇਆ ਉਸ ਵੇਲੇ ਦੀਨ ਦੁਨੀਆ ਦੇ ਮਾਲਕ ਪੂਰਨ ਅਵਤਾਰ ਸਤਗੁਰੂ ਜੀ ਸਿੰਘਾਸਨ ਤੇ ਬਿਰਾਜੇ ਹੋਏ ਸਨ ਸਾਹਿਬ ਭਾਈ ਜੋਗਾ ਸਿੰਘ ਨੂੰ ਵੇਖ ਕੇ ਮੁਸਕਰਾ ਪਏ ਪਰ ਭਾਈ ਜੋਗਾ ਸਿੰਘ ਦੇ ਨੈਣਾ ਵਿੱਚ ਅਥਰੂ ਸਨ ਸ਼ਰਮ ਨਾਲ ਸਿਰ ਨੀਵਾਂ ਸੀ ਹਮੇ ਦਾ ਸੀ ਇੱਕ ਠੰਡਾ ਹੋ ਗਿਆ ਗੱਲ ਕੋਈ ਔੜਦੀ ਨਹੀਂ ਸੀ ਸਤਗੁਰਾਂ ਦੇ ਚਰਨ ਫੜ ਕੇ ਹਜ਼ਾਰ ਹਜ਼ਾਰ ਰੋਣ ਲੱਗ ਪਿਆ ਉਹ ਇੱਕੋ ਹੀ ਗੱਲ ਆਕੀ ਗਿਆ हे ਦਾਤਾ ਮੈਨੂੰ ਬਖਸ਼ ਲਓ ਮੈਂ ਭੁੱਲਿਆ ਮੈਂ ਜੋਗਾ ਸਤਗੁਰਾਂ ਦੇ ਜੋਗਾ ਸਤਗੁਰੂ ਜੀ ਨੇ ਪਾਈ ਜੋਗਾ ਸਿੰਘ ਨੂੰ ਨਾਲ ਨਾਲ ਲਾਇਆ ਤੇ ਬਚਨ ਕੀਤਾ ਪੁੱਤਰ ਸੇਵਾ ਤੇ ਸਿੱਖੀ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਮਨ ਬਾਂਦਰ ਦੀ ਨਿਯਾਈ ਚੰਚਲ ਹੈ ਅਤੇ ਇਸ ਦਾ ਇਤਬਾਰ ਨਹੀਂ ਕਰਨਾ ਚਾਹੀਦਾ ਇਸ ਨੇ ਬਦਲ ਜਾਣਾ ਹੈ ਮਨ ਨੂੰ ਨਾਮ ਤੇ ਬਾਣੀ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ ਸਿੱਖ ਦਾ ਧਰਮ ਹੈ ਗੁਰੂ ਘਰ ਦੀ ਸੇਵਾ ਅਤੇ ਨਾਮ ਸਿਮਰਨ ਕਰਦਾ ਹੋਇਆ ਮਰ ਜੀ ਉੜਾ ਹੋ ਕੇ ਰਹੇ ਹੰਕਾਰ ਕਰਨ ਦਾ ਫਲ ਹੈ ਕਿ ਤੈਨੂੰ ساری ਰਾਤ ਬੇਸਵਾਦੇ ਦਰਵਾਜ਼ੇ ਅੱਗੇ ਖਲੋ ਕੇ ਬੇਸਬਰੀ ਨਾਲ ਉਡੀਕ ਕਰਨੀ ਪਈ ਇਹ ਰਾਤ ਜੋ ਤੂੰ ਨਾਮ ਸਿਮਰਨ ਤੋਂ ਬਿਨਾਂ ਕੱਟੀ ਹੈ ਇਹ ਸਮਝ ਕਿ ਆਪਣੀ ਉਮਰ ਦਾ ਬੜਾ ਵੱਡਾ ਹਿੱਸਾ ਬੇਰਤ ਗਵਾਇਆ ਹੈ ਇਸ ਤੋਂ ਪਿੱਛੋਂ ਸਤਿਗੁਰਾਂ ਨੇ ਪਾਈ ਜੋਗਾ ਸਿੰਘ ਦੇ ਸਿਦਕ ਹਮੇ ਅਤੇ ਹੁਸ਼ਿਆਰਪੁਰ ਵੇਸ਼ਵਾਨ ਨੂੰ ਦੇਖ ਕੇ ਢੋਲਰ ਦੀ ਕਥਾ ਸੰਗਤ ਨੂੰ ਸੁਣਾਈ ਜਿਸ ਨੂੰ ਸੁਣ ਕੇ ਗੁਰੂ ਸੰਗਤ ਬਹੁਤ ਖੁਸ਼ ਹੋਈ ਇਸ ਪਰ ਥਾਈ ਸਤਿਗੁਰੂ ਜੀ ਨੇ ਫਰਮਾਇਆ ਨਿਜ ਨਾਰੀ ਕੇ ਸੰਗ ਨੇਹੋ ਤੁਮ ਨਿਤ ਬਢਾਇ ਹੋ ਪਰ ਨਾਰੀ ਕੀ ਸੇਜ ਫੂਲ ਸੁਪਨੇ ਹੋ ਨਾ ਚੈ ਹੋ ਵਾਹਿਗੁਰੂ ਜੀ ਭੁਲਾ ਚੁੱਕਾ ਲਈ ਮਾਫ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ